ਬਾਬਾ ਸਾਹਿਬ ਤੁਹਾਡੀ ਸੋਚ ਤੇ ਸਟੂਡੈਂਟ ਸੰਘਰਸ਼ ਮੋਰਚਾ ਜਿੰਦਾਬਾਦ।
ਜੈ ਭਾਰਤ, ਜੈ ਭੀਮ, ਜੈ ਭਾਰਤ। ਨਾਰਾ ਬੁਲੰਦ ਕਰੋ ਜੀ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬੋਲੇ ਸੋ ਨਿਹਾਲ।
ਪਿੱਛੇ ਰਹੋ, ਪਿੱਛੇ ਰਹੋ ਯਾਰ। ਭਾਈ ਬਾਈਟ ਬਣਾ ਲਓ, ਬਾਈਟ।
ਤੁਹਾਨੂੰ ਪ੍ਰਧਾਨ ਬਣਾ ਕੇ ਖਾਲਸਾ ਕਾਲਜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਜੀ, ਪਹਿਲਾਂ ਤਾਂ ਜੀ ਮੈਨੂੰ ਪੰਜਾਬ ਦਾ ਪ੍ਰਧਾਨ ਸਟੂਡੈਂਟ ਸੰਘਰਸ਼ ਜਥੇਬੰਦੀ ਵੱਲੋਂ ਲਗਾਇਆ ਗਿਆ ਜੀ। ਪਹਿਲਾਂ ਤਾਂ ਜਿੰਨੇ ਮੇਰੇ ਭਰਾ, ਮੇਰੇ ਵੱਡੇ ਸਹਿਯੋਗੀ ਸਾਰੇ ਜਿੰਨੇ ਆਏ ਇੱਥੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਦੀ- ਦੀਪਕ ਬਾਲੀ, ਨਵਦੀਪ ਦਕੋਹਾ ਤੇ ਹੋਰ ਵੀ ਜਿੰਨੇ ਮੇਰੇ ਭਰਾ ਆਏ ਆ, ਨੀਲ ਹੰਸ ਜੀ, ਵਰੀ ਕਲੇਰ ਜੀ, ਮਧੂ ਮੈਡਮ ਜੀ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਇਹਨਾਂ ਨੇ ਜਿਹੜੀ ਜ਼ਿੰਮੇਵਾਰੀ ਮੇਰੇ ਮੋਢੇ ਤੇ ਰੱਖੀ ਆ ਤੇ ਮੈਂ ਉਹ ਜ਼ਿੰਮੇਵਾਰੀ ਬੜੀ ਨਿਧੜਕ ਤੇ ਇਮਾਨਦਾਰੀ ਦੇ ਨਾਲ ਨਿਭਾਊਂਗਾ। ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਵਿਦਿਆਰਥੀ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਆ ਤੇ ਮੇਰਾ ਨੰਬਰ ਹੁਣ ਇਸ ਟਾਈਮ ਸ਼ੇਅਰ ਹੋ ਚੁੱਕਾ ਆ। ਐਨੀ ਟਾਈਮ, ਕਿਸੇ ਟਾਈਮ ਵੀ ਕਿਸੇ ਤਰ੍ਹਾਂ ਦੀ ਵੀ ਸਮੱਸਿਆ, ਪ੍ਰੋਬਲਮ ਆਉਂਦੀ ਆ ਤੇ ਮੈਨੂੰ ਕਾਲ ਕੀਤੀ ਜਾਵੇ ਤਾਂ ਮੈਂ ਉਹ ਪ੍ਰੋਬਲਮ ਦਾ ਸਮਾਧਾਨ ਜਲਦ ਤੋਂ ਜਲਦ ਕਰੂੰਗਾ। ਬਾਕੀ ਮੈਂ ਇਹ ਜ਼ਿੰਮੇਵਾਰੀ ਬੜੀ ਇਮਾਨਦਾਰੀ ਦੇ ਨਾਲ ਨਿਧੜਕ ਹੋ ਕੇ ਨਿਭਾਊਂਗਾ ਜੀ। ਜੈ ਭੀਮ, ਜੈ ਭਾਰਤ।
ਪਹਿਲਾਂ ਸਟੂਡੈਂਟ ਲਈ ਤੁਸੀਂ ਕਿਹੜੇ ਕੰਮ ਕਰੋਗੇ?
ਭਾਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਸਕਾਲਰਸ਼ਿਪ ਨਹੀਂ ਆਈ, ਮੈਂ ਇਹੀ ਪਹਿਲ ਚੱਕੂੰਗਾ ਜੀ। ਉਸ ਤੋਂ ਬਾਅਦ ਜਿਹੜੀਆਂ ਡਿਗਰੀਆਂ ਰੁਕੀਆਂ ਹੋਈਆਂ, ਉਹ ਡਿਗਰੀਆਂ ਦੇ ਤੇ ਕਰਾਂਗੇ ਜੀ। ਤੇ ਇੱਕ ਹੁਣੀ ਮੁੱਦਾ ਆਇਆ ਹੋਇਆ ਜਿਹੜੀ ਪੀਆਰਟੀਸੀ ਦੇ ਪਾਸ ਵਾਲਾ ਜੀ, ਉਹ ਪਾਸ ਨਹੀਂ ਬੱਚਿਆਂ ਦਾ ਬਣਨ ਦਿਆ ਪਿਆ। ਬਹੁਤ ਜ਼ਿਆਦਾ ਮੁਸੀਬਤਾਂ ਬੱਚਿਆਂ ਨੂੰ ਆ ਰਹੀਆਂ ਆ, ਬੱਚਿਆਂ ਦਾ ਟਰੈਵਲ ਕਰਨਾ ਔਖਾ ਹੋਇਆ ਪਿਆ। ਉਹ ਪਾਸ ਦੀ ਮੈਂ ਜਲਦ ਤੋਂ ਜਲਦ ਮਤਲਬ ਸਮੱਸਿਆ ਹੱਲ ਕਰਾਂਗਾ।
ਸਕਾਲਰਸ਼ਿਪ ਨੂੰ ਲੈ ਕੇ ਬਾਰਾਦਰੀ 'ਚ ਬੱਚਿਆਂ ਨਾਲ ਹਾਦਸਾ ਵੀ ਹੋਇਆ, ਤੁਸੀਂ ਵੀ ਉੱਥੇ ਮੌਜੂਦ ਸੀ, ਉਹ ਤੁਹਾਡਾ ਹਾਦਸਾ ਆਪਣੇ ਸੋਲਵ ਹੋ ਗਿਆ ਕਿ ਨਹੀਂ?
ਭਾਜੀ, ਉਹ ਹਾਦਸਾ ਸੋਲਵ ਹੀ ਆ, ਜਿਹੜਾ ਨਹੀਂ ਜਿੰਨਾ ਕੁ ਸੋਲਵ ਹੋਇਆ ਅਸੀਂ ਕਰ ਰਹੇ ਹਾਂ। ਬਾਕੀ ਅਸੀਂ ਗਵਰਨਰ ਸਾਹਿਬ ਕੋਲ ਵੀ ਗਏ ਸੀ। ਉਹ ਪ੍ਰੋਟੈਸਟ ਸਾਡਾ ਨਾਲੋਂ ਨਾਲ ਭਾਜੀ ਚੱਲੀ ਜਾਂਦਾ ਆ ਤੇ ਚੱਲੀ ਜਾਣਾ ਆ। ਜਿੰਨੀ ਦੇਰ ਸਰਕਾਰ ਨਹੀਂ ਸੁਣਦੀ, ਅਸੀਂ ਸੁਣਾਵਾਂਗੇ।
ਹੋਰ ਨੇ ਆਉਣਾ, ਜਿਹੜੇ ਪਹਿਲਾਂ ਸੀ ਕੋਈ ਉਹ ਨਹੀਂ ਰਹੇ। ਸੋ ਮੈਂ ਇਹ ਕਹਿਣਾ ਚਾਹਨਾ ਕਿ ਸਮਾਜ ਸਭ ਤੋਂ ਪਹਿਲਾਂ ਹੈ ਔਰ ਅਸੀਂ ਹਮੇਸ਼ਾ ਜ਼ਿੰਦਗੀ ਦਾ ਲੰਬਾ ਸਮਾਂ ਜਿਹੜਾ ਉਹ ਅਸੀਂ ਇਸ ਅੰਦੋਲਨ ਦੇ ਲਈ ਲਾਇਆ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਦੋਂ ਵੀ ਤੁਸੀਂ ਯਾਦ ਕਰੋਗੇ, ਪਹਿਲਾਂ ਦੀ ਤਰ੍ਹਾਂ ਮੋਹਰੀ ਆਗੂ ਬਣ ਕੇ ਅਸੀਂ ਤੁਹਾਡਾ ਸਾਥ ਦੇਵਾਂਗੇ। ਸਟੂਡੈਂਟ ਸੰਘਰਸ਼ ਮੋਰਚਾ ਪੰਜਾਬ ਨੂੰ ਬਹੁਤ ਬਹੁਤ ਵਧਾਈ, ਖਾਸ ਤੌਰ ਦੇ ਉੱਤੇ ਨਵਦੀਪ ਦਕੋਹਾ ਜੀ ਔਰ ਦੀਪਕ ਬਾਲੀ ਜੀ, ਇਹ ਉਹਨਾਂ ਦੀ ਸਮੁੱਚੀ ਟੀਮ ਦੇ ਆਗੂ ਇੱਥੇ ਬੈਠੇ ਨੇ। ਸੋ ਵਰੁਣ ਸੋਫੀਪਿੰਡ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਯਾਦ ਰੱਖਿਓ, ਜ਼ਿੰਦਗੀ ਦੇ ਅੰਦਰ ਬਹੁਤ ਮੁਸੀਬਤਾਂ ਸਹਿਣੀਆਂ ਪੈਂਦੀਆਂ, ਬੜੇ ਦੁੱਖ ਸਹਿਣੇ ਪੈਂਦੇ ਨੇ। ਭਾਵੇਂ ਐਮ ਐਲ ਏ ਬਣ ਜਾਇਓ, ਐਮ ਪੀ ਬਣ ਜਾਇਓ, ਪ੍ਰਮਾਤਮਾ ਕਰੇ, ਪਰ ਕਦੇ ਸਮਾਜ ਨੂੰ ਨਾ ਭੁੱਲਿਓ। ਸਮਾਜ ਹਮੇਸ਼ਾ ਤੁਹਾਡੇ ਨਾਲ ਜਿਹੜਾ ਉਹ ਖੜਾ ਰਹੇਗਾ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਮਾਫੀ ਚਾਹੁੰਦਾ ਕਿ ਮੈਂ ਇੱਕ ਬਲੱਡ ਕੈਂਪ ਆਦਮਪੁਰ ਦੇ ਵਿੱਚ ਲੱਗਾ ਹੋਇਆ, ਮੇਰੇ ਸਾਥੀ ਉੱਥੇ ਮੇਰੀ ਉਡੀਕ ਕਰ ਰਹੇ ਆ। ਮੈਂ ਤਾਂ ਸਿਰਫ ਮੁਬਾਰਕਬਾਦ ਦੇਣ ਵਾਸਤੇ ਇੱਥੇ ਆਇਆ ਸੀ। ਔਰ ਦੀਪਕ ਜੀ, ਤੁਹਾਡਾ ਤਿਆਗ ਔਰ ਨਵਦੀਪ ਦਕੋਹਾ ਜੀ, ਤੁਹਾਡੀ ਪ੍ਰਤੀਗਿਆ ਤੇ ਤੁਹਾਡਾ ਵਿਸ਼ਵਾਸ ਜਿਹੜਾ ਇਸ ਵਿਦਿਆਰਥੀ ਦੇ ਲਈ ਹਮੇਸ਼ਾ ਖੜਾ ਰਹਿਣਾ ਚਾਹੀਦਾ ਹੈ ਤੇ ਤੁਹਾਡਾ ਮੈਂ ਧੰਨਵਾਦ ਕਰਦਾ, ਕਿਉਂਕਿ ਸੱਚ ਜਾਣਿਓ, ਮੈਂ ਪੰਜ ਚਾਰ ਵਾਰ ਪਿੰਡ ਦਾ ਸਰਪੰਚ ਬਣਿਆ ਤੇ ਕਈ ਵਾਰੀ ਕਈ ਗੱਲਾਂ ਨੂੰ ਛੱਡਣ ਨੂੰ ਦਿਲ ਨਹੀਂ ਕਰਦਾ। ਮੈਂ ਅੱਜ ਐਮ ਐਲ ਏ ਆ, ਮੈਂ ਸੋਚਦਾ ਹੁਣ ਮੈਂ ਅਗਲੀ ਵਾਰੀ ਵੀ ਬਣਾ, ਮੈਂ ਮਿਨਿਸਟਰ ਵੀ ਬਣਾ, ਮੈਂ ਉਹ ਤੋਂ ਅਗਲੀ ਵਾਰੀ ਵੀ ਬਣਾ। ਪਰ ਜੇ ਤੁਸੀਂ ਤਿਆਗ ਦੀ ਭਾਵਨਾ ਦੇ ਨਾਲ ਇੱਕ ਲੀਡਰਸ਼ਿਪ ਨੂੰ ਡਿਵੈਲਪਮੈਂਟ ਕਰਨ ਦੇ ਲਈ ਇਹ ਤੁਸੀਂ ਉਪਰਾਲਾ ਕੀਤਾ, ਤੇ ਮੈਂ ਤੁਹਾਡਾ ਦੋਨਾਂ ਦਾ ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਸ਼ੁਕਰੀਆ ਅਦਾ ਕਰਦਾ।
ਸੁਖਵਿੰਦਰ ਸਿੰਘ ਕੋਟਲੀ ਜਿੰਦਾਬਾਦ, ਸੁਖਵਿੰਦਰ ਸਿੰਘ ਕੋਟਲੀ।
ਔਰ ਅਖੀਰ ਵਿੱਚ ਵਰੁਣ ਸੋਫੀਪਿੰਡ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸੱਚ ਜਾਣਿਓ, ਇਮਾਨਦਾਰੀ ਦੇ ਲਈ, ਸਮਾਜ ਦੇ ਲਈ ਇੱਕ ਓਨੈਸਟੀ ਬਣਾ ਕੇ, ਇਮਾਨਦਾਰੀ ਬਣਾ ਕੇ ਜ਼ਿੰਦਗੀ ਦੇ ਅੰਦਰ ਤੁਸੀਂ ਅੱਗੇ ਵਧੋਗੇ ਤਾਂ ਜਿਹੜੀ ਮੰਜ਼ਿਲ ਹੈ ਉਹ ਤੁਹਾਡੇ ਕਦਮ ਚੁੰਮੇਗੀ, ਉਹ ਤੁਹਾਡੇ ਪੈਰ ਚੁੰਮੇਗੀ, ਇਹ ਮੇਰਾ ਵਿਸ਼ਵਾਸ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਵਰੁਣ ਸੋਫੀਪਿੰਡ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਟੂਡੈਂਟ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਤ ਬਹੁਤ ਸ਼ੁਕਰੀਆ। ਸਾਰੇ ਆਏ ਹੋਏ ਨੇਤਾਗਣ ਸਾਹਿਬਾਨ, ਪੰਜਾਬ ਸਟੂਡੈਂਟ ਸੰਘਰਸ਼ ਮੋਰਚਾ ਦੇ ਸਾਰੇ ਅਹੁਦੇਦਾਰ ਸਾਹਿਬਾਨ ਤੇ ਦੀਪਕ ਬਾਲੀ ਜੀ ਔਰ ਨਵਦੀਪ ਦਕੋਹਾ ਜੀ, ਹੋਰ ਸਾਰੇ ਜਿੰਨੇ ਵੀ ਤੁਸੀਂ ਆਏ ਹੋ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਬਹੁਤ ਰੁਝੇਵਿਆਂ ਚੋਂ ਸਮਾਂ ਕੱਢ ਕੇ ਅੱਜ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਆਇਆ। ਮੈਂ ਕੋਈ ਜ਼ਿਆਦਾ ਤੁਹਾਡੇ ਨਾਲ ਲੰਬੀ ਗੱਲ ਨਹੀਂ ਕਰਨੀ। ਮੈਂ ਵੀ ਵਿਦਿਆਰਥੀ ਵਰਗ ਤੋਂ ਚੱਲ ਕੇ ਇੱਥੇ ਤੱਕ ਪਹੁੰਚਿਆ। ਬਹੁਜਨ ਸਟੂਡੈਂਟ ਫਰੰਟ ਦੇ ਮਾਧਿਅਮ ਤੋਂ ਲੰਬਾ ਸਮਾਂ ਅਸੀਂ ਕੰਮ ਕਰਦੇ ਰਹੇ। ਅੱਜ ਠੀਕ ਹੈ ਕਿ ਸਮਾਜ ਦੀ ਕਿਰਪਾ ਦੇ ਨਾਲ ਔਰ ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ ਦੇ ਨਾਲ ਐਮ ਐਲ ਏ ਹਾਂ। ਤੋ ਜਦੋਂ ਵੀ ਇਸ ਸਟੂਡੈਂਟ ਸੰਘਰਸ਼ ਮੋਰਚੇ ਨੇ ਕਦੇ ਯਾਦ ਕੀਤਾ ਹੈ ਕਿਸੇ ਵੀ ਅੰਦੋਲਨ ਦੇ ਵਿੱਚ, ਤੇ ਮੇਰੇ ਖਿਆਲ ਦੇ ਅੰਦਰ ਵਰੁਣ ਜੀ ਬੈਠੇ ਇੱਧਰ, ਰਾਤਾਂ ਜਿਹੜੀਆਂ ਨੇ ਉਹ ਸੜਕਾਂ ਤੇ ਗੁਜ਼ਾਰੀਆਂ ਇਹਨਾਂ ਵਿਦਿਆਰਥੀਆਂ ਦੇ ਨਾਲ। ਸੋ ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਸਮਾਜ ਦੇ ਲਈ, ਸਾਨੂੰ ਇੱਥੇ ਤੱਕ ਲੈ ਕੇ ਜਾਣ ਦੇ ਲਈ। ਸੋ ਮੈਂ ਹੋਰ ਜ਼ਿਆਦਾ ਨਾ ਬੋਲਦਾ ਹੋਇਆ, ਕਿਉਂਕਿ ਮੈਂ ਪੂਰੇ ਪੰਜਾਬ ਦੇ ਅੰਦਰ ਜਾ ਕੇ ਦੇਖਿਆ, ਕਿਉਂਕਿ ਐਮ ਐੱਲ ਏ ਬਣ ਕੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ। ਦੋਸਤੋ, ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਸਮਾਜ ਔਰ ਵਿਦਿਆਰਥੀ ਵਰਗ ਅੱਜ ਵੀ ਬਹੁਤ ਪਛੜ ਚੁੱਕਾ ਹੈ। ਇਹ ਅੱਜ ਤੁਹਾਡੇ ਮੋਢਿਆਂ ਦੇ ਉੱਤੇ ਬਹੁਤ ਵੱਡਾ ਭਾਰ ਹੈ ਕਿ ਤੁਸੀਂ ਸਮਾਜ ਨੂੰ ਇੱਕ ਲਾਈਨ ਦੇਣੀ ਹੈ, ਸਮਾਜ ਨੂੰ ਨੇਤਾ ਦੇਣੇ ਨੇ, ਸਮਾਜ ਨੂੰ ਜਿਹੜੀ ਹੈ ਉਹ ਸ਼ੋਅ ਨਾ ਕਰਨੀ ਪਵੇ, ਕਿਉਂਕਿ ਐਮਐਲਏ
ਵਰੁਣ ਪ੍ਰਧਾਨ ਜਿੰਦਾਬਾਦ, ਵਰੁਣ ਪ੍ਰਧਾਨ।
ਕਿਉਂਕਿ ਐਮਐਲਏ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਸਟੂਡੈਂਟ ਸੰਘਰਸ਼ ਮੋਰਚਾ ਪਿਛਲੇ ਪੰਜ ਸੱਤ ਸਾਲ ਤੋਂ, ਜਦੋਂ ਤੋਂ ਸਟੂਡੈਂਟ ਸੰਘਰਸ਼ ਮੋਰਚਾ ਜਿਹੜਾ ਬਣਿਆ, ਪੂਰੇ ਪੰਜਾਬ ਦੀ ਜਿਹੜੀ ਆ ਸਟੂਡੈਂਟ ਦੀ ਸਿਰਮੌਰ ਜਥੇਬੰਦੀ ਆ। ਔਰ ਮੈਂ ਪਿਛਲੇ ਪੰਜ ਸਾਲ ਤੋਂ ਜਿਹੜਾ ਸਟੂਡੈਂਟ ਸੰਘਰਸ਼ ਮੋਰਚੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਆਪਾਂ ਕੰਮ ਕਰ ਰਹੇ ਆ, ਸੰਘਰਸ਼ ਲੜੇ ਆ। ਔਰ ਮੈਂ ਕਦੀ ਵੀ ਉਸ ਸੰਗਠਨ ਦੇ ਵਿੱਚ ਕੰਮ ਨਹੀਂ ਕੀਤਾ ਜਿੱਥੇ ਮੈਨੂੰ ਪਤਾ ਲੱਗੇ ਵੀ ਇਹ ਸੰਗਠਨ ਜਿਹੜਾ ਆ ਸਰਕਾਰਾਂ ਦੇ ਨਾਲ ਸੈਟਿੰਗ ਕਰਕੇ ਜਾਂ ਫਰੈਂਡਲੀ ਫਰੈਂਡਲੀ ਮੈਚ ਖੇਡ ਰਿਹਾ। ਸਟੂਡੈਂਟ ਸੰਘਰਸ਼ ਮੋਰਚੇ ਨੇ ਅੱਜ ਤੱਕ ਜਿਹੜੀ ਵੀ ਲੜਾਈ ਲੜੀ ਆ, ਔਰ ਮੈਂ ਦਾਅਵੇ ਨਾਲ ਚੈਲੰਜ ਕਰਕੇ ਕਹਿੰਦਾ ਕਿ ਉਹ ਲੜਾਈ ਜਿੱਤੀ ਆ। ਨਾ ਉਹਦੇ ਨਾਲ ਕਿਤੇ ਸਮਝੌਤਾ ਹੋਇਆ ਕਿਸੇ ਨਾਲ, ਨਾ ਸਰਕਾਰ ਨਾਲ ਸਮਝੌਤਾ ਹੋਇਆ, ਨਾ ਕਦੀ ਕਿਸੇ ਯੂਨੀਵਰਸਿਟੀ ਨਾਲ ਸਮਝੌਤਾ ਹੋਇਆ। ਔਰ ਅੱਜ ਤੱਕ ਉਹ ਲੜਾਈ ਜਿਹੜੀ ਆ ਆਪਾਂ ਜਿੱਤ ਕੇ ਹੀ ਹਮੇਸ਼ਾ ਉੱਠੇ ਆ। ਔਰ ਹਜ਼ਾਰਾਂ ਬੱਚਿਆਂ ਨੂੰ ਜਿਹੜੀਆਂ ਡਿਗਰੀਆਂ, ਡਾਕੂਮੈਂਟ ਦਵਾਏ ਆ, ਔਰ ਹਜ਼ਾਰਾਂ ਬੱਚਿਆਂ ਦੇ ਜਿਹੜੇ ਭਵਿੱਖ ਦਾ ਜਿਹੜਾ ਇਹ ਜ਼ਿੰਦਗੀਆਂ ਬਣਾਈਆਂ ਸਟੂਡੈਂਟ ਸੰਘਰਸ਼ ਮੋਰਚੇ ਨੇ। ਸੋ ਮੈਂ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀਗੇ ਕਿ ਸਿੱਖਿਆ ਹੀ ਸ਼ੇਰਨੀ ਦਾ ਦੁੱਧ ਆ। ਸੋ ਸਾਡੀ ਅੱਜ ਜਿਹੜੀ ਮੁੱਢਲੀ ਲੋੜ ਆ ਸਾਡੀ ਨੌਜਵਾਨ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ, ਜੇ ਅਸੀਂ ਆਪਣੇ ਬੱਚਿਆਂ ਨੂੰ ਬੱਬਰ ਸ਼ੇਰ ਬਣਾਉਣਾ ਤੇ ਉਹਨਾਂ ਨੂੰ ਸ਼ੇਰਨੀ ਦਾ ਦੁੱਧ ਜਿਹੜਾ ਉਹ ਪਿਲਾਉਣਾ ਪੈਣਾ। ਸੋ ਵਰੁਣ ਸੋਫੀ ਪੰਡਿਤ ਜੀ ਤੇ ਅੱਜ ਜਿਹੜੀ ਆ ਬਹੁਤ ਵੱਡੀ ਜਿਹੜੀ ਆ ਇੱਕ ਜ਼ਿੰਮੇਵਾਰੀ ਆਪਾਂ ਇਹਨਾਂ ਨੂੰ ਦੇਣ ਜਾ ਰਹੇ ਆ। ਔਰ ਨਵਦੀਪ ਜੀ ਔਰ ਦੀਪਕ ਬਾਲੀ ਜੀ, ਇਹਨਾਂ ਦੀ ਮੈਂ ਇਹਨਾਂ ਨੂੰ ਬਹੁਤ ਅੱਜ ਜਿਹੜਾ ਆ ਮੈਂ ਕਹਿੰਦਾ ਐਪਰੀਸ਼ੀਏਟ ਕਰਦਾ ਵੀ ਇਹਨਾਂ ਨੇ ਬਹੁਤ ਵੱਡਾ ਅੱਜ ਤਿਆਗ ਕੀਤਾ ਆ, ਕਿਉਂਕਿ ਜਿਹੜਾ ਵੀ ਇੱਕ ਵਾਰੀ ਪ੍ਰਧਾਨ ਬਣ ਜਾਂਦਾ, ਉਹ ਚਾਹੇ ਕੋਈ ਵੀ ਜਥੇਬੰਦੀ ਹੋਵੇ, ਇੱਥੇ ਤੱਕ ਪਾਰਟੀਆਂ ਦੇ ਆਗੂ ਵੀ ਹੋਵੇ, ਉਹਦਾ ਛੱਡਣ ਨੂੰ ਦਿਲ ਨਹੀਂ ਕਰਦਾ। ਔਰ ਜਿਹੜੀਆਂ ਪਾਰਟੀਆਂ ਦੇ ਜਿਹੜੇ ਮੁਖੀ ਆ, ਉਹ ਜਦੋਂ ਤਾਨਾਸ਼ਾਹ ਬਣ ਜਾਂਦੇ ਆ ਜਾਂ ਉਹਨਾਂ ਦੇ ਸੰਗਠਨ ਤਾਨਾਸ਼ਾਹ ਬਣ ਜਾਂਦੇ ਆ ਔਰ ਉਹਨਾਂ 'ਚ ਪਰਿਵਾਰਵਾਦ ਆ ਜਾਂਦਾ ਆ, ਫਿਰ ਉਹ ਸਮਾਜ ਤੇ ਆਪਣੀ ਜਿਹੜੀ ਜਥੇਬੰਦੀ ਆ ਉਹਨਾਂ ਦਾ ਵੀ ਜਿਹੜਾ ਆ ਉਹ ਭੱਠਾ ਬਿਠਾ ਦਿੰਦੀ ਆ। ਸੋ ਇਹਨੇ ਇਹ ਬਹੁਤ ਦੋਨੀ ਭਰਾ ਨਵਦੀਪ ਤੇ ਬਾਲੀ ਆ ਜਿਹੜੇ ਵਧਾਈ ਦੇ ਪਾਤਰ ਆ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਵਰੁਣ ਸੋਫੀ ਪਿੰਡ ਜੀ ਨੂੰ ਵੀ ਅੱਜ ਜਿਹੜੀ ਬਹੁਤ ਬਹੁਤ ਵਧਾਈ ਦਿੰਦਾ। ਔਰ ਜਿਹੜੇ ਨੌਜਵਾਨ ਸਾਥੀ ਆਏ ਆ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਵਰੁਣ ਸੋਫੀ ਪਿੰਡ ਜੀ ਦੀ ਸਪੋਰਟ ਦੇ ਵਿੱਚ ਜਿਹੜੇ ਨੌਜਵਾਨ ਸਾਥੀ ਆਏ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਹਮੇਸ਼ਾ
ਭੀਮ ਜੀ।
ਜੈ ਭੀਮ, ਜੈ ਭਾਰਤ ਜੀ।
ਹਾਂਜੀ ਮੈਡਮ, ਅੱਜ ਵਰੁਣ ਜੀ ਨੂੰ ਜੋ ਕਿ ਸਟੂਡੈਂਟ ਸੰਘਰਸ਼ ਮੋਰਚਾ ਵੱਲੋਂ ਅੱਜ ਜੋ ਕਿ ਨਿਯੁਕਤੀ ਦਿੱਤੀ ਗਈ ਪ੍ਰਧਾਨ ਦੀ, ਔਰ ਅੱਜ ਦੇ ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਸਟੂਡੈਂਟ ਸੰਘਰਸ਼ ਮੋਰਚਾ ਇੱਕ ਉਹੋ ਜਿਹਾ ਮੋਰਚਾ ਰਿਹਾ ਹੈ ਜਿਹੜਾ ਕਿ ਵਿਦਿਆਰਥੀ ਵਰਗ ਦੇ ਲਈ ਸ਼ੁਰੂ ਤੋਂ ਹੀ ਲੜਦਾ ਰਿਹਾ ਹੈ। ਉਹ ਤਰ੍ਹਾਂ ਤਰ੍ਹਾਂ ਦੇ ਮੁੱਦੇ ਰਹੇ ਹੈ, ਚਾਹੇ ਐਡਮਿਸ਼ਨ ਦਾ, ਸਕਾਲਰਸ਼ਿਪ ਦਾ ਔਰ ਬਾਕੀ ਡਿਗਰੀ ਦਾ ਬਹੁਤ ਬੜਾ ਮੁੱਦਾ ਰਿਹਾ ਹੈ। ਔਰ ਹਮੇਸ਼ਾ ਹੀ ਜਿਹੜਾ ਸਟੂਡੈਂਟ ਸੰਘਰਸ਼ ਮੋਰਤਾ ਮੋਰਚਾ ਹੈ, ਇਹ ਤਕਰੀਬਨ ਛੇ ਸੱਤ ਸਾਲ ਤੋਂ ਆਪਣਾ ਬਹੁਤ ਜਿਹੜੀਆਂ ਸੇਵਾਵਾਂ ਹੈਗੀਆਂ ਆ, ਉਹ ਵਿਦਿਆਰਥੀ ਵਰਗ ਨੂੰ ਦੇ ਰਿਹਾ ਹੈਗਾ ਆ।
ਜਿਸ ਤਰ੍ਹਾਂ ਸਟੂਡੈਂਟਾਂ ਨੂੰ ਆਉਂਦੀਆਂ ਪ੍ਰੋਬਲਮਾਂ ਆ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਜੋ ਵੀ ਬੀਐਸਐਫ ਚੌਂਕ ਜਲੰਧਰ ਦੇ ਵਿੱਚ ਜੋ ਕਿ ਇੱਕ ਸਟੂਡੈਂਟ ਨੂੰ ਮਾਰਿਆ ਗਿਆ ਪੁਲਿਸ ਵੱਲੋਂ, ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋ ਉਹ ਬਹੁਤ ਹੀ ਨਿੰਦਣਯੋਗ ਗੱਲ ਸੀ। ਦੇਖੋ, ਜਿਹੜੇ ਸਟੂਡੈਂਟਸ ਹੁੰਦੇ ਹੈਗੇ ਆ ਜਾਂ ਕੋਈ ਵੀ ਭਾਰਤੀ ਜਿਹੜੇ ਹੈਗੇ ਆ, ਉਹਨਾਂ ਨੂੰ ਪ੍ਰੋਟੈਸਟ ਕਰਨੇ ਦਾ ਰਾਈਟ ਹੈ, ਉਹ ਵੀ ਉਸ ਟਾਈਮ 'ਤੇ ਜਦੋਂ ਤੁਹਾਡੇ ਬੋਲ ਨਾ ਸੁਣੇ ਜਾਣ। ਜਦੋਂ ਸਰਕਾਰਾਂ ਤੁਹਾਡੀ ਗੱਲ ਨੂੰ ਨਹੀਂ ਸੁਣਦੀਆਂ ਹੈਗੀਆਂ ਤਾਂ ਤੁਹਾਨੂੰ ਅਧਿਕਾਰ ਹੈਗਾ ਆ ਕਿ ਤੁਸੀਂ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਜ਼ਾਹਿਰ ਕਰ ਸਕਦੇ ਆ। ਔਰ ਜੋ ਪਿਛਲੇ ਦਿਨੀ ਇਹ ਮੰਦਭਾਗੀ ਘਟਨਾ ਵਾਪਰੀ ਹੈਗੀ ਹੈ ਸਟੂਡੈਂਟਸ ਦੇ ਨਾਲ, ਅਸੀਂ ਉਹਦੀ ਪੂਰੀ ਤਰ੍ਹਾਂ ਅਸੀਂ ਘੋਰ ਨਿੰਦਾ ਪਹਿਲੇ ਵੀ ਕਰਦੇ ਰਹੇ ਔਰ ਉਸ ਚੀਜ਼ ਦੇ ਲਈ ਅਸੀਂ ਖੜੇ ਵੀ ਰਹੇ ਹਾਂ ਔਰ ਕਾਫੀ ਸੰਘਰਸ਼ ਵੀ ਕੀਤਾ ਹੈਗਾ ਆ। ਸੋ ਜੋ ਹੁਣ ਤੱਕ ਸਟੂਡੈਂਟ ਸੰਘਰਸ਼ ਮੋਰਚੇ ਦਾ ਕੰਮ ਰਿਹਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਰਿਹਾ ਹੈ। ਔਰ ਸਟੂਡੈਂਟਸ ਦੇ ਲਈ ਲੜਨਾ ਜਾਂ ਉਹਨਾਂ ਦੇ ਲਈ ਅੱਗੇ ਹੋ ਕੇ ਇੱਕ ਕਤਾਰ ਦੇ ਵਿੱਚ ਆ ਕੇ ਉਹਨਾਂ ਦੇ ਹੱਕਾਂ ਦੇ ਲਈ ਲੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਚੈਲੰਜਿੰਗ ਕੰਮ ਹੈਗਾ ਆ, ਕਿਉਂਕਿ ਹਰੇਕ ਕੋਈ ਬੰਦਾ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਸਕਦਾ। ਹਿੰਮਤ ਰੱਖਣੀ ਪੈਂਦੀ ਹੈ, ਹੌਸਲਾ ਰੱਖਣਾ ਪੈਂਦਾ, ਜਜ਼ਬਾ ਹੋਣਾ ਚਾਹੀਦਾ। ਔਰ ਵਰੁਣ ਸੋਫੀ ਪਿੰਡ,
ਸਟੂਡੈਂਟ ਸੰਘਰਸ਼ ਮੋਰਚਾ ਦੇ ਵਿੱਚ ਜੋ ਕਿ ਨਿਯੁਕਤੀਆਂ ਪੂਰੇ ਪੰਜਾਬ ਦੇ ਵਿੱਚ ਹੀ ਪ੍ਰਧਾਨਗੀ ਦਿੱਤੀ ਜਾਏਗੀ ਜਾਂ ਲੋਕਲ ਜਲੰਧਰ ਦੇ ਵਿੱਚ ਹੀ?
ਇਹ ਜਿਹੜੀ ਬਾਡੀ ਹੈਗੀ ਹੈ, ਅੱਜ ਪੰਜਾਬ ਦੀ ਪ੍ਰਧਾਨਗੀ ਦਾ ਐਲਾਨ ਹੋਇਆ ਹੈ। ਔਰ ਪੰਜਾਬ ਪ੍ਰਧਾਨ ਤੋਂ ਬਾਅਦ ਵਿੱਚ ਜਿਹੜਾ ਪੰਜਾਬ ਪ੍ਰਧਾਨ ਵਰੁਣ ਸੋਫੀ ਪਿੰਡ ਹੈ, ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਊਂਗੀ। ਔਰ ਉਹਨਾਂ ਨੂੰ ਮੁਬਾਰਕਬਾਦ ਦੇਣ ਤੋਂ ਦੇ ਨਾਲ ਨਾਲ ਮੈਂ ਉਹਨਾਂ ਤੋਂ ਇਹ ਉਮੀਦ ਰੱਖਦੀ ਹੈਗੀ ਆ ਕਿ ਜੋ ਵੀ ਸਟੂਡੈਂਟ ਸੰਘਰਸ਼ ਮੋਰਚੇ ਦੇ ਜੋ ਵੀ ਨੀਤੀਆਂ ਰਹੀਆਂ ਹੈ, ਉਹਨਾਂ ਨੂੰ ਉਹ ਪੂਰੀ ਤਰ੍ਹਾਂ ਇੰਪਲੀਮੈਂਟ ਕਰਨਗੇ, ਲਾਗੂ ਕਰਨਗੇ ਔਰ ਜਿਹੜੇ ਜਿੰਨੇ ਵੀ ਵਿਦਿਆਰਥੀ ਹੈਗੇ ਆ ਉਹਨਾਂ ਦੇ ਲਈ ਉਹ ਫਾਈਟ ਕਰਨਗੇ, ਉਹਨਾਂ ਦੇ ਹੱਕਾਂ ਦੇ ਲਈ। ਔਰ ਜੋ ਜਿੰਨੀਆਂ ਵੀ ਸੰਸਥਾਵਾਂ ਨਾਲ ਸਮਾਜਿਕ ਸੰਸਥਾਵਾਂ ਹੈਗੀਆਂ, ਉਹ ਸਾਰੀਆਂ ਹੀ ਸਟੂਡੈਂਟ ਸੰਘਰਸ਼ ਮੋਰਚੇ ਦੇ ਨਾਲ ਜੁੜੀਆਂ ਹੋਈਆਂ ਹੈਗੀਆਂ। ਔਰ ਨਾਲ ਹੀ ਨਾਲ ਜੇ ਜਿਸ ਤਰ੍ਹਾਂ ਕਿ ਪੰਜਾਬ ਦੀ ਪ੍ਰਧਾਨਗੀ ਦਾ ਅੱਜ ਐਲਾਨ ਹੋਇਆ ਹੈ, ਇਸ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦੀ ਪ੍ਰਧਾਨਗੀ ਦਾ ਵੀ ਸਟੂਡੈਂਟਸ ਦੀ ਐਲਾਨ ਹੋ ਕੇ ਨਾਲ ਬਾਕੀ ਜਿਹੜੀਆਂ ਡਿਸਟ੍ਰਿਕਟ ਬਾਡੀ ਹੈ ਉਹ ਬਣਾਈ ਜਾਏਗੀ।
ਤੇ ਅੱਜ ਦੇ ਇਸ ਮੌਕੇ ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵਰੁਣ ਜੀ ਨੂੰ?
ਅੱਜ ਦੇ ਮੌਕੇ ਤੇ ਤਾਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਦੋਂ ਵਿਦਿਆਰਥੀ ਇੱਕ ਆਪਣੇ ਨੇਤਾ ਬਣਨੇ ਦੀ ਤਿਆਰੀ ਹੈ, ਸੰਘਰਸ਼ ਜਦੋਂ ਕਰਦਾ ਹੈ ਤੇ ਉਹ ਨੇਤਾ ਬਣਨੇ ਦੀ ਉਹਦੀ ਤਿਆਰੀ ਹੁੰਦੀ ਹੈ ਔਰ ਉਹਨੂੰ ਆਪਣੇ ਹੱਕਾਂ ਦੀ ਰਾਖੀ ਕਰਨੇ ਦਾ ਖੂਬ ਪਤਾ ਹੁੰਦਾ ਹੈ। ਔਰ ਅਸੀਂ ਅ, ਜੋ ਨਵਦੀਪ ਦਕੋਹ ਨੇ ਔਰ ਦੀਪਕ ਬਾਲੀ ਨੇ ਪਹਿਲੇ ਆਪਣੀਆਂ ਜੋ ਸੇਵਾਵਾਂ ਦਿੱਤੀਆਂ ਹੈਗੀਆਂ ਸਟੂਡੈਂਟ ਸੰਘਰਸ਼ ਮੋਰਚੇ ਨੂੰ, ਬਹੁਤ ਹੀ ਸ਼ਲਾਘਾਯੋਗ ਦਿੱਤੀਆਂ ਹੈ ਔਰ ਉਹਨਾਂ ਨੇ ਬਹੁਤ ਹੀ ਅ, ਕ- ਅੱਛੇ ਕੰਮ ਕੀਤੇ ਹੈਗੇ ਆ। ਸੋ ਅਸੀਂ ਵਰੁਣ ਸੋਫੀ ਪਿੰਡ ਤੋਂ ਇਹ ਉਮੀਦ ਰੱਖਦੇ ਹੈਗੇ ਆ ਕਿ ਵਰੁਣ ਸੋਫੀ ਵੀ ਇਸੇ ਤਰ੍ਹਾਂ ਹੀ ਅ, ਵਧੀਆ ਕੰਮ ਕਰਨਗੇ ਔਰ ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਆ।
ਧੰਨਵਾਦ ਜੀ।
ਜੈ ਭੀਮ, ਜੈ ਭਾਰਤ।